ਆਪਣੇ ਘਰੇ ਮੈਂ ਇੱਕ ਵਾਲ ਕਲੌਕ ਹੈ, ਉਹਦੇ ਸੈੱਲ ਕੱਢ ਰੱਖੇ ਆ। ਆਪਣੇ ਸਮਾਜ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਖਰਾਬ ਘੜੀ ਨਹੀਂ ਰੱਖਣੀ ਚਾਹੀਦੀ ਘਰੇ। ਮੇਰੀ ਮਾਂ ਵੀ ਮੇਰੇ ਨਾਲ ਨਾਰਾਜ਼ਗੀ ਕਰਦੀ ਰਹਿੰਦੀ ਹੈ, ਪੁੱਤ ਖਰਾਬ ਘੜੀ ਬਦਸ਼ਗਨੀ ਹੁੰਦੀ ਹੈ। ਪਰ ਮੈਂ ਉਸ ਖਰਾਬ ਘੜੀ ਤੋਂ ਬਹੁਤ ਜਿਹੜਾ ਪ੍ਰੇਰਨਾ ਲੈਣਾ, ਮੈਨੂੰ ਇਨਸਪੀਰੇਸ਼ਨ ਮਿਲਦੀ ਹੈ ਉੱਥੋਂ। ਤੁਸੀਂ ਵੀ ਕੁਝ ਹੈਰਾਨ ਹੋ ਜਾਓਗੇ ਵੀ ਮੁੱਖ ਮੰਤਰੀ ਆਹ ਕਿਹੜੀਆਂ ਗੱਲਾਂ ਕਰੀ ਜਾਂਦੇ ਵੀ ਖਰਾਬ ਘੜੀ ਚੋਂ ਕੀ ਮਿਲੂਗਾ। ਆਮ ਤੌਰ ਤੇ ਕੀ ਹੁੰਦਾ ਹੈ, ਹਰ ਫੀਲਡ ਦੇ ਵਿੱਚ ਕਈ ਵਾਰੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ। ਸਟੂਡੈਂਟ ਨੇ ਸੋਚਿਆ ਹੁੰਦਾ ਮੈਂ 95% ਨੰਬਰ ਲਵਾਂਗਾ, 80 ਰਹਿ ਜਾਂਦੇ ਨੇ। ਫਿਲਮ ਸਟਾਰ ਨੇ ਸੋਚਿਆ ਹੁੰਦਾ ਇਸ ਮੂਵੀ ਤੋਂ ਬਾਅਦ ਮੈਂ ਸੁਪਰਸਟਾਰ ਬਣ ਜੂ, ਮੂਵੀ ਫਲਾਪ ਹੋ ਜਾਂਦੀ ਹੈ। ਬਿਜ਼ਨਸਮੈਨ ਨੇ ਸੋਚਿਆ ਹੁੰਦਾ ਇਸ ਫੈਕਟਰੀ ਤੋਂ ਬਾਅਦ ਮੇਰਾ ਟਰਨਓਵਰ ਇੰਨੇ ਕਰੋੜਾਂ ਤੇ ਜਾਊਗਾ, ਉਹ ਫੈਕਟਰੀ ਘਾਟਾ ਹੀ ਪਾ ਦਿੰਦੀ ਹੈ ਉਹਨੂੰ। ਤਾਂ ਇਹੋ ਜਿਹੇ ਮੌਕੇ ਤੇ ਬਹੁਤ ਸਾਰੇ ਲੋਕ ਨੈਗੇਟਿਵਿਟੀ ਦਾ ਸ਼ਿਕਾਰ ਹੋ ਜਾਂਦੇ ਆ ਜਾਂ ਆਪਣੇ ਆਪ ਨਾਲ ਗੱਲ ਕਰਦੇ ਆ, ਮੈਂ ਰੱਬ ਦਾ ਕੀ ਵਿਗਾੜਿਆ ਸੀ, ਮੈਂ ਤਾਂ ਪੜ੍ਹਿਆ ਵੀ ਬਹੁਤ ਸੀ, ਮੈਂ ਤਾਂ ਕਿਸੇ ਦਾ ਕੁਝ ਮਾੜਾ ਵੀ ਨਹੀਂ ਕੀਤਾ, ਮੈਂ ਤਾਂ ਪੂਜਾ ਪਾਠ ਵੀ ਕਰਦਾ, ਮੇਰੇ ਨਾਲ ਇਦਾਂ ਕਿਉਂ ਹੋ ਗਿਆ? ਤਾਂ ਘਬਰਾਉਣਾ ਨਹੀਂ, ਉਸ ਵੇਲੇ ਉਸ ਘੜੀ ਵੱਲ ਦੇਖਿਓ ਜਿਹੜੀ ਖਰਾਬ ਹੈ। According to law of this nature, ਕੁਦਰਤ ਦੇ ਕਾਨੂੰਨ ਮੁਤਾਬਕ ਇੱਕ ਖਰਾਬ ਘੜੀ ਵੀ, ਇੱਕ ਬੰਦ ਘੜੀ ਵੀ 24 ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ। 12:05 ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ 12:05 ਤੇ, ਇੱਕ ਵਾਰੀ ਰਾਤ ਨੂੰ 12:05 ਤੇ, ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਡੈੱਡ ਚੀਜ਼ 24 ਘੰਟਿਆਂ 'ਚ ਦੋ ਵਾਰ ਸਹੀ ਹੋ ਸਕਦੀ ਹੈ, ਤਾਂ ਸਾਡੇ ਸਾਹ ਤਾਂ ਚੱਲਦੇ ਨੇ, ਅਸੀਂ ਤਾਂ ਜ਼ਿਆਦਾ ਵਾਰ ਸਹੀ ਹੋ ਸਕਦੇ। ਐਫਰਟ ਚਾਹੀਦੀ ਹੈ, ਪਰ ਰੋਏ ਬਿਨਾਂ ਤਾਂ ਕਹਿੰਦੇ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਐਫਰਟ ਕਰਨੀ ਪੈਂਦੀ। ਸੋ ਜੇ ਹੁਣ ਮਿਹਨਤ ਕਰ ਲਓਗੇ, ਅਗਲੀ ਜ਼ਿੰਦਗੀ ਸੌਖੀ ਹੋ ਜੂ। ਜੇ ਹੁਣ ਕਹੋਗੇ ਛੱਡ ਪਰੇ, ਚਲ ਉਧਰ ਐਲਾਂਟੇ ਜਾ ਕੇ ਆਉਨੇ ਆ, ਚਲ ਉਧਰ ਕਾਫੀ ਪੀਨੇ ਆ, ਫਿਰ ਅਗਲੀ ਔਖੀ ਆਊਗੀ। ਮਰਜ਼ੀ ਹੈ ਤੁਹਾਡੀ। ਹੁਣ ਨਜ਼ਾਰੇ ਲੈ ਲਓ, ਅਗਲੀ ਜ਼ਿੰਦਗੀ ਔਖੀ ਹੈ। ਹੁਣ ਥੋੜਾ ਜਿਹਾ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ ਸੌਖੀ ਹੈ, ਤੁਹਾਡੇ ਤੇ ਹੈ। ਸੋ ਹੋਰ ਕਿਸੇ ਦੀ ਪਰਵਾਹ ਨਹੀਂ ਕਰਨੀ, ਲੋਕਾਂ ਦੀ ਪਰਵਾਹ ਨਹੀਂ ਕਰਨੀ, ਉਹਨਾਂ ਤਾਨੇ ਮਿਹਣੇ ਮਾਰਨੇ ਹੁੰਦੇ ਆ, ਨੁਕਸ ਕੱਢਣੇ ਹੁੰਦੇ ਉਹਨਾਂ ਨੇ।
ਰਿਸ਼ਤੇਦਾਰ ਹੋਣਗੇ ਤੁਹਾਡੇ, ਜਿਹੜੇ ਤੁਹਾਡੇ ਮਾਂ ਪਿਓ ਨੂੰ ਕਹਿਣਗੇ, ਇਹ ਨਾ ਨਾ, ਇਹ ਤਾਂ ਲੱਥ ਨਿਕਲਿਆ, ਇਹ ਨਹੀਂ ਕੁਝ ਕਰਦਾ। ਤੇ ਜਦੋਂ ਉਸ ਨੂੰ ਨੌਕਰੀ ਮਿਲ ਜਾਂਦੀ ਹੈ, ਫਿਰ ਸਿੰਧੀ ਸਵੀਟ ਵਾਲਿਆਂ ਦੇ ਡੱਬੇ ਚੱਕੀ ਫਿਰਦੇ ਹੁੰਦੇ ਆ ਉਹ। ਉਹੀ ਰਿਸ਼ਤੇਦਾਰ, ਭਾਈ ਸਾਡੇ ਵਾਲੇ ਮੁੰਡੇ ਨੂੰ ਵੀ ਦੱਸ ਦੇ ਕਿਹੜੇ ਪੇਪਰ ਦਿੱਤੇ ਸੀ। ਇਹ ਚੜ੍ਹਦੇ ਨੂੰ ਸਲਾਮਾਂ ਨੇ। ਸੋ ਆਪਣੇ ਆਪ 'ਚ ਵਿਸ਼ਵਾਸ ਰੱਖਿਓ। ਨੁਕਸ ਕੱਢਣਾ ਤਾਂ ਉਹ ਤਾਂ ਨੈਗੇਟਿਵ ਨੇ, ਉਹ ਤਾਂ ਹਰ ਗੱਲ ਤੇ ਨੈਗੇਟਿਵਿਟੀ ਆਉਣੀ ਉਹਨਾਂ ਨੂੰ ਤਾਂ ਉਧਰੋਂ। ਇੱਕ ਬੰਦਾ ਸੀਗਾ, ਉਹਨੂੰ ਬੜਾ ਹਰ ਗੱਲ 'ਚ ਨੁਕਸ ਕੱਢਦਾ ਸੀ, ਹਰ ਗੱਲ 'ਚ ਨੈਗੇਟਿਵ ਗੱਲ ਕਰਦਾ ਸੀ। ਉਹਦੇ ਯਾਰ ਦੋਸਤ ਵੀ ਬਹੁਤ ਦੁਖੀ ਸੀ, ਯਾਰ ਹਰ ਗੱਲ 'ਚ ਨੈਗੇਟਿਵਿਟੀ। ਉਹ ਕਿਤੇ ਉਹਦੇ ਯਾਰਾਂ ਦੋਸਤਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ। ਪਾਣੀ ਦੇ ਉੱਤੇ ਤੁਰ ਲੈਂਦਾ ਸੀ ਕੁੱਤਾ। ਲੈ ਕਹਿੰਦੇ ਇਹਦੇ ਚੋਂ ਨੁਕਸ ਨਹੀਂ ਕੱਢ ਸਕਦਾ ਉਹ। ਉਹਨੂੰ ਬੁਲਾ ਲਿਆ, ਛੱਪੜ ਦੇ ਇੱਧਰਲੇ ਪਾਸੇ ਕੁੱਤਾ ਛੱਡਿਆ, ਕੁੱਤਾ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ। ਕਹਿੰਦੇ ਹਾਂ ਵੀ ਦੱਸ ਇਹਦੇ ਬਾਰੇ ਕੀ ਕਹਿਣਾ ਚਾਹੇਗਾ? ਕਹਿੰਦਾ ਮੈਂ ਸਮਝ ਗਿਆ, ਤਾਂ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਉਹਨੇ, ਫੇਰ ਨੈਗੇਟਿਵਿਟੀ ਉਹਨੇ ਨੰਨਾ ਪਾਉਣਾ ਹੀ ਪਾਉਣਾ ਮਤਲਬ। ਸੋ ਇਹੋ ਜਿਹਿਆਂ ਤੋਂ ਬਚ ਬਚ ਕੇ ਹੀ ਰਿਹਾ ਕਰੋ। ਇਹੋ ਜਿਹਿਆਂ ਦੀ ਸੰਗਤ ਜਿਹੜੀ ਆ ਉਹ ਤੁਹਾਨੂੰ ਵੀ ਫਿਰ ਡੀਮੋਰਲਾਈਜ਼ ਕਰ ਦਿੰਦੀ ਹੈ। ਪੋਜ਼ਿਟਿਵ ਮਾਈਂਡ ਨਾਲ ਰਹੋ ਜ਼ਿੰਦਗੀ 'ਚ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਪਲ ਪਲ ਜਿਉ। ਔਰ ਬਹੁਤ ਤੁਸੀਂ ਕਿਸਮਤ ਵਾਲੇ ਹੋ ਕਿ ਤੁਹਾਡੇ ਕੋਲ ਇੰਨੇ ਵਧੀਆ ਟੀਚਰ ਨੇ, ਇੰਨਾ ਵਧੀਆ ਇਨਫਰਾਸਟ੍ਰਕਚਰ ਹੈ, ਇੰਨੇ ਵਧੀਆ ਤੁਹਾਡੇ ਗਾਈਡ ਨੇ, ਕੋਚ ਨੇ, ਤਾਂ ਤੁਸੀਂ ਤਾਂ ਕਾਮਯਾਬੀ ਬਹੁਤ ਆਸਾਨੀ ਨਾਲ ਪਾ ਸਕਦੇ ਹੋ। ਤੁਸੀਂ ਉਹਨਾਂ ਬਾਰੇ ਸੋਚੋ ਜਿਹੜੇ ਸਟਰੀਟ ਲਾਈਟਾਂ 'ਚ ਪੜ੍ਹ ਕੇ ਵੀ ਕਾਮਯਾਬ ਹੋਏ ਨੇ, ਜਾਂ ਜਿਨ੍ਹਾਂ ਦੇ ਘਰੇ ਫੀਸ ਦੇਣ ਨੂੰ ਪੈਸੇ ਹੈ ਨਹੀਂ, ਉਹ ਐਕਸਟਰਾ ਕੰਮ ਕਰਦੇ ਆ, ਓਵਰ ਟਾਈਮ ਲਾ ਕੇ ਫੀਸਾਂ ਭਰਦੇ ਆ। ਸੋ ਪਰ ਉਹਨਾਂ ਦੇ ਫਿਰ ਇਹ ਗੱਲ ਹੁੰਦੀ ਹੈ ਉਹਨਾਂ ਦਿਲ 'ਚ ਕਿ ਮੈਂ ਕਿਤਾਬਾਂ ਰਾਹੀਂ ਜਾਂ ਮੈਂ ਪੜ੍ਹ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਜਦੋਂ ਤੁਹਾਨੂੰ ਸੌਖੀ ਲਾਈਫ ਮਿਲਦੀ ਹੈ, ਉਦੋਂ ਤੁਸੀਂ ਮਿਹਨਤ ਛੱਡ ਜਾਂਦੇ ਹੋ।